ਮਾਮਲਾ ਮਾਮਲਾ ਅੱਜ ਦੁਪਹਿਰੇ ਤੇ ਇਹਨਾਂ ਦੇ ਲਾਡ ਕਾਰਾਂ ਦੀ ਦੁਕਾਨ ਆ ਸੇਲ ਪਰਚੇਸ ਦਾ ਇਹਨਾਂ ਦਾ ਕੰਮ ਆ ਇਸ਼ੂ ਗੱਡੀਆਂ ਲੋਨ ਤੋਂ ਡਾਕਟਰ ਸਾਹਿਬ ਨੂੰ ਇਹ ਕੰਪਲੇਂਟ ਹੈਗੀ ਹੈ ਇਹਨਾਂ ਤੋਂ ਕਿ ਇਹ ਗੱਡੀਆਂ ਉਹਨਾਂ ਦੇ ਹਸਪੀਟਲ ਦੇ ਅੱਗੇ ਲੋਦੀ ਆ ਇਹ ਗੱਲ ਜਿਹੜੀ ਹੈਗੀ ਆ ਉਹਨਾਂ ਨੇ ਬਜਾਏ ਦੁਕਾਨਦਾਰ ਹੈ ਜਿਹੜੇ ਇੱਥੇ ਆਈ ਇਹ ਲਾਡ ਜਾਂ ਰੋਹਿਤ ਕੁਮਾਰ ਉਹਨਾਂ ਦੇ ਪੇਰੈਂਟਸ ਨੂੰ ਦਿੰਦੇ ਜਾਂ ਇੱਥੇ ਲੱਗੇ ਸਾਡੇ ਕਾਉਂਸਲਰ ਰੱਮੀ ਜੀ ਉਹਨਾਂ ਲੋੜਾ ਡਾਕਟਰ ਸਾਹਿਬ ਕਹਿੰਦੇ ਆ ਕਿ ਮਤਲਬ ਇਹ ਮੈਨੂੰ ਪ੍ਰੋਬਲਮ ਹੈਗੀ ਆ ਇਸ਼ੂ ਹੈਗਾ ਵਾ ਬਜਾਏ ਕਿ ਮੋਦਵਰ ਬੰਦੇ ਦੇ ਜਾਂ ਪੇਰੈਂਟਸ ਦੇ ਧਿਆਨ ਤੋਂ ਲਿਉਣ ਤੋਂ ਬਗੈਰ ਉਹਨਾਂ ਨੇ ਪਹਿਲਾਂ ਪੁਲਿਸ ਤੇ ਰਾਹੀ ਇਹ ਤੋਂ ਗੱਡੀਆਂ ਚ ਪਾਉਣ ਦੀ ਕੋਸ਼ਿਸ਼ ਕੀਤੀ ਆ ਦੋ ਤਿੰਨ ਦਫਾ ਜੇ ਉਹ ਤੋਂ ਨਹੀਂ ਹੋਏ ਉਸ ਤੋਂ ਅੱਜ ਉਹਨਾਂ ਨੇ ਡਾਕਟਰ ਸਾਹਿਬ ਨੇ ਆਪਣੇ ਦੋਸਤਾਂ ਨੂੰ ਬੁਲਾ ਕੇ ਕੋਈ ਠੇਕੇਦਾਰ ਆ ਗਿਆ ਜਿੰਨਾਂ ਕੋਲ ਸ਼ਰਾਬ ਦੇ ਠੇਕੇ ਵਗੈਰਾ ਹੈਗੇ ਆ ਉਹਨਾਂ ਲਿਆ ਕੇ ਉਹਨਾਂ ਨੇ ਆ ਕੇ ਫਰਜ ਬੰਦਾ ਸੀ ਮੋਦਵਰ ਬੰਦੇ ਦਾ ਕਿ ਆ ਕੇ ਪਹਿਲਾਂ ਇਹਨਾਂ ਨਾਲ ਗੱਲ ਕੀਤੀ ਜਾਵੇ ਬਜਾਏ ਗੱਲਬਾਤ ਕਰਨ ਤੋਂ ਪਿਸਤੋਲਾ ਲਹਿਰਾਈਆ ਗਿਆ ਵਾ ਦਾਤਰ ਕਿਰਪਾਨਾ ਲਹਿਰਾਈਆ ਗਿਆ ਜੋ ਸਰਾਸਰ ਗੁੰਡਾ ਕਰਦੀ ਆ ਉਹਦੇ ਨਾਲ ਨਾਲ ਇਹ ਵੀ ਬੋਲਿਆ ਗਿਆ ਵਾ ਕਿ ਸਾਨੂੰ ਪੁਲਿਸ ਦਾ ਕੋਈ ਡਰ ਖੋਫ ਨਹੀਂ ਹੈਗਾ ਪੁਲਿਸ ਆ ਉਹ ਲੜਾਈਆ ਝਗੜਾ ਅਸੀਂ ਰੋਜ਼ ਹਿਸਾਬ ਬੰਦਾ ਸਾਡੇ ਨਾਲ ਹੁੰਦਾ ਵਾ ਸਾਡੀ ਟੀਮ ਦੇ ਵਿੱਚ ਹੁੰਦਾ ਵਾ ਲੜਾਈਆ ਝਗੜੇ ਦਾ ਅਸੀਂ ਰੋਜ਼ ਕਰਦੇ ਆ ਸੋ ਅਸੀਂ ਪ੍ਰਸ਼ਾਸਨ ਕੋ ਖਾਸ ਵਿਸ਼ੇਸ਼ ਤੌਰ ਤੇ ਸਿਪੀ ਸਾਹਿਬ ਕੋ ਮੰਗ ਕਰਦੇ ਆ ਕਿ ਐਸੇ ਗੁੰਡਾ ਅਨਸਰ ਜਿਹੜੇ ਆ ਆ ਕੇ ਇਲਾਕੇ ਦਾ ਮਾਹੌਲ ਖਰਾਬ ਕਰਦੇ ਹਨ ਇਲਾਕੇ ਦੀ ਅਮਨ ਸ਼ਾਂਤੀ ਨੂੰ ਭੰਗ ਕਰਦੇ ਹਨ ਉਹਨਾਂ ਲੋਕਾਂ ਦੇ ਬਰਖਲਾ ਸਭ ਤੋਂ ਸਖਤ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਆ ਔਰ ਛਾਡੇ ਵਾਸੀਆਂ ਨੂੰ ਵਿਸ਼ਵਾਸ ਹੋਣਾ ਦੁਆਇਆ ਜਾਵੇ ਕਿ ਗਾਂ ਤੋਂ ਅਗਰ ਐਸੀ ਕੋ ਗੁੱਡੇ ਕਰਦੀ ਹੁੰਦੀ ਆ ਤੇ ਇਮੀਡੀਏਟ ਉੱਤੇ ਐਕਸ਼ਨ ਹੋਏਗਾ ਜਿਸ ਤਾ ਮੇਰੇ ਸਾਥੀਆਂ ਨੇ ਦੱਸਿਆ ਕਿ ਕੱਲ ਰਾਤ ਤੱਕ ਅਗਰ ਜੇ ਕੋਈ ਐਕਸ਼ਨ ਨਹੀਂ ਹੁੰਦਾ ਤੇ ਪਰਸੋਂ ਆਪਾਂ ਕੋਈ ਵੱਡੇ ਪੱਧਰ ਤੇ ਧਰਨਾ ਪ੍ਰਦਰਸ਼ਨ ਕਰਾਂਗੇ ਔਰ ਸਰਕਾਰ ਔਰ ਪ੍ਰਸ਼ਾਸਨ ਦੇ ਖਿਲਾਫ ਆਪਾਂ ਜੋ ਵੀ ਆਪਣੀਆਂ ਮੰਗਾਂ ਰੱਖਾਂਗੇ ਔਰ ਖਿਲਾਫ ਇਹਨਾਂ ਦੇ ਜੋ ਵੀ ਸਾਡੇ ਕੋਲ ਹੋ ਸਕਿਆ ਛਾਟਾ ਸਾਰਾ ਬੰਦ ਕਰਾਵਾਂਗੇ ਨੈਂਗੜ ਬੰਦ ਹੋਏਗਾ ਛਾਟਾ ਬਾਜ਼ਾਰ ਬੰਦ ਹੋਏਗਾ ਖੰਡ ਵਾਲਾ ਬੰਦ ਹੋਏਗਾ ਸਾਰਾ ਜਿਹੜੀ ਆਪਾਂ ਆਟੋ ਯੂਨੀਅਨ ਔਰ ਜੰਨੀਆਂ ਵੀ ਛਾਟੇ ਦੀਆਂ ਜਿਹੜੀਆਂ ਦੁਕਾਨਦਾਰ ਯੂਨੀਅਨ ਆ ਸਾਰਿਆਂ ਨੇ ਸਾਡਾ ਸਾਡਾ ਨਾਲ ਸਮਰਥਨ ਦਿੱਤਾ ਵਾ ਵਿਸ਼ੇਸ਼ ਤੌਰ ਤੇ ਕਾਰ ਆਸੋਸ਼ੀਅਨ ਨੇ ਸਾਰੇ ਸਾਥੀ ਅੱਜ ਆਏ ਆ ਹੁਣ ਇਹਨਾਂ ਕੋਲ ਸਾਰੇ ਪਹੁੰਚੇ ਹਨ ਔਰ ਸਾਰਿਆਂ ਨੇ ਵਿਸ਼ਵਾਸ ਦਵਾਇਆ ਕਿ ਕੱਲ ਰਾਤ ਤੱਕ ਜੇ ਅਗਰ ਜੇ ਨਹੀਂ ਕੋਈ ਕਾਰਵਾਈ ਹੁੰਦੀ ਤੇ ਪਰਸੋ ਅਸੀਂ ਪੁਲਿਸ ਦੇ ਖਿਲਾਫ ਇਤਤਰਨਾ ਸ਼ਹਿਰ ਦੇ ਵਿੱਚੋਂ ਗੁੰਡਾਗਰਦੀ ਘਟਰਾਵਾ ਦਿਨ ਬਦਲ ਵਾਧੀਆਂ ਪਈਆਂ ਵਾ ਅੱਜ ਸ਼ਹਾੜੇ ਦੇ ਵਿੱਚ ਗੁੰਡਾਗਰਦੀਆਂ ਨਾਚ ਦੇਖਿਆ ਗਿਆ ਜੇ ਕਿਸੇ ਕੋ ਕੋ ਗਲਤੀ ਹੋ ਜਾਂਦੀ ਹੈ ਉਹ ਤਾਂ ਸਮਝਾਉਣ ਦਾ ਕੋਈ ਤਰੀਕਾ ਹੁੰਦਾ ਜੇ ਗੱਡੀਆਂ ਲਗਾਈਆਂ ਗਈਆਂ ਸੀ ਤੇ ਗੱਡੀਆਂ ਨੂੰ ਹਟਾਉਣ ਵਾਸਤੇ ਆਪਾਂ ਆ ਕੇ ਬੇਨਤੀ ਵੀ ਕੀਤੀ ਜਾ ਸਕਦੀ ਸੀ ਤੇ ਜਾਂ ਫਿਰ ਉਹਦੀ ਦਰਖਾਸਤ ਦਿੱਤੀ ਜਾ ਸਕਦੀ ਸੀ ਪਰ ਇਸ ਦੇ ਉਲਟ ਅੱਜ ਸ਼ਹਾੜੇ ਦੇ ਵਿੱਚ ਗੁੰਡਾਗਰਦੀ ਵੇਖੀ ਗਈ ਜਿਸ ਤਿੱਸੀ ਜਿਹੜੀ ਵੋਲਟੇਜ ਵੀ ਤੁਹਾਨੂੰ ਮੌਕੇ ਤੇ ਨਾਲ ਦਿੱਤੀ ਜਾਏਗੀ ਇਲਾਕੇ ਦੇ ਵਿੱਚ ਬਹੁਤ ਬਾਰੋ ਬੰਦੇ ਸੱਜ ਕੇ ਇਸ ਦੁਕਾਨ ਦੇ ਉੱਪਰ ਝਗੜਾ ਕੀਤਾ ਗਿਆ ਬਾਰੋ ਵਿਅਕਤੀਆਂ ਨੇ ਆ ਕੇ ਅਕਸਰ ਕੋਈ ਨਹੀਂ ਛੱਡੀ ਵੈਪਨ ਲੈ ਲਿਆਏ ਹਥਿਆਰ ਨਾਲ ਲੈ ਕੇ ਆਏ ਆ ਸਿਰਫ ਸਾਡੇ ਸੱਜਣਾ ਵੱਲੋਂ ਖਲੀਮੀ ਦੇ ਨਾਲ ਇਸ ਲੜਾਈ ਨੂੰ ਰੋਕਿਆ ਗਿਆ ਕਿਉਂਕਿ ਵਾਰ-ਵਾਰ ਇੱਕੋ ਹੀ ਗੱਲ ਸ਼ਿਕਾਇਤ ਹੁੰਦੀ ਆ ਇਨਾ ਕਹਿ ਰਿਹਾ ਸੀ ਕਿ ਗੱਡੀਆਂ ਵੀ ਤੁਸੀਂ ਲਾਉਂਦੇ ਤੇ ਝਗੜਾ ਵੀ ਤੁਸੀਂ ਕਰਦੇ ਜੋ ਪਰ ਝਗੜੇ ਨੂੰ ਅੱਜ ਰੋਕਿਆ ਗਿਆ ਉਹਨਾਂ ਵੱਲੋਂ ਗੁੰਡਾਗਰਦੀ ਪੂਰੀ ਕੀਤੀ ਗਈ ਪ੍ਰਸ਼ਾਸਨ ਨੂੰ ਹੱਥ ਜੋੜ ਕੇ ਬੇਨਤੀ ਆ ਕਿ ਜੇ 24 ਘੰਟੇ ਦੇ ਵਿੱਚ ਇਹ ਪਰਚਾ ਦਰਜ ਨਾ ਕੀਤਾ ਗਿਆ ਤੇ ਛਾਡੇ ਚੌਂਕ 'ਤੇ ਰਲ ਆਇਆ ਜਾਏਗਾ ਕਿਉਂਕਿ ਜਿੰਨੇ ਦੁਕਾਨਦਾਰ ਐਸ਼ੂ ਐਸ਼ ਨਹੀਂ ਆ ਉਹ ਸਾਰੇ ਇਕੱਠੇ ਹੋਏ ਆ ਮੌਕੇ ਤੇ ਸਾਡੇ ਕੌਂਸਲ ਸਹਿਬਾਨ ਵੀ ਜਿੰਨੇ ਛਾਡੇ ਦੇ ਸਾਡੇ ਪ੍ਰਤੀਨਿਧੀ ਆ ਉਹ ਸਾਰੇ ਇਕੱਠੇ ਹੋ ਗਏ ਇੱਕ ਸੁਰ ਦੇ ਵਿੱਚ ਉਹਨਾਂ ਕਹੇ ਵੀ ਇਹ ਗੁੰਡਾਗਰਦੀ برداشت ਨਹੀਂ ਕੀਤੀ ਜਾਏਗੀ ਜਲਦੀ ਤੋਂ ਜਲਦੀ ਇਹਨਾਂ ਵਿਅਕਤੀਆਂ ਖਿਲਾਫ ਪਰਚਾ ਦਰਜ ਕੀਤਾ ਜਾਵੇ ਜੇ ਪਰਚਾ ਦਰਜ ਨਹੀਂ ਕੀਤਾ ਜਾਂਦਾ ਤੇ ਸਾਨੂੰ ਸੰਘਰਸ਼ ਕਰਨਾ ਪਏਗਾ ਮੈਂ ਅਵਿਨਾਸ਼ ਸ਼ਰਮਾ ਭਾਰਤੀ ਜਨਤਾ ਪਾਰਟੀ ਅੰਮ੍ਰਿਤਸਰ ਜ਼ਿਲ੍ਹੇ ਦਾ ਵਾਈਸ ਪ੍ਰਧਾਨ ਹਾਂ ਮੈਂ ਤੇ ਵੀਡੀਓ ਦੇਖ ਕੇ ਇੱਥੇ ਆਇਆ ਔਰ ਉਹ ਵੀਡੀਓ ਜਿਹੜੀ ਸ਼ਹਾਡੇ ਦੇ ਵਿੱਚ ਐਸ ਤਰ੍ਹਾਂ ਅੰਮ੍ਰਿਤਸਰ ਚ ਘੁੰਮ ਰਹੀ ਹੈ ਔਰ ਜੋ ਸ਼ਹਾਡੇ ਦੇ ਵਿੱਚ ਅੱਜ ਗੁੰਡਾਗਰਦੀ ਦਾ ਨੰਗਾ ਨਾਚ ਹੋਇਆ ਹੈ ਔਰ ਪ੍ਰਸ਼ਾਸਨ ਨਾ ਦੀ ਕਿਤੇ ਚੀਜ਼ ਨਜ਼ਰ ਨਹੀਂ ਆ ਰਹੀ ਪੁਲਿਸ ਕੋਈ ਕਾਰਵਾਈ ਕਰ ਰਹੀ ਹੋ ਨਜ਼ਰ ਨਹੀਂ ਆ ਰਹਾ ਤੇ ਅੱਜ ਇਹ ਸਾਰੀਆਂ ਪਾਰਟੀਆਂ ਦੇ ਜਿਹੜੇ ਮੋਤਵਰ ਬੰਦੇ ਇੱਥੇ ਅਸੀਂ ਸਭ ਪਹੁੰਚੇ ਆ ਵਿੱਚ ਕਾਉਂਸਲਰ ਸਾਹਿਬਾਨ ਵੀ ਸਾਰੇ ਛਾੜੇ ਦੇ ਕਿਉਂਕਿ ਛਾੜੇ ਦੇ ਇਸ ਤਰ੍ਹਾਂ ਦੀ ਗੁੰਡਾਗਰਦੀ ਕਦੀ ਦੇਖੀ ਨਹੀਂ ਗਈ ਕਿ ਸ਼ਰਿਆਮ ਕਿਸੇ ਦੀ ਦੁਕਾਨ ਬੰਦ ਕਰ ਦਿੱਤੀ ਜਾਵੇ ਬਾਹਰ ਜਿਹੜੇ ਉਹ ਦੇ ਵਿਚਾਰੇ ਵਰਕਰ ਨੇ ਉਹਨਾਂ ਨੂੰ ਕੁੱਟਿਆ ਜਾਵੇ ਸ਼ਰਿਆਮ ਪਿਸਤੌਲਾਂ ਦਿਖਾਈਆਂ ਜਾਣ ਦਾਤਰ ਦਿਖਾਇਆ ਜਾਣ ਕ੍ਰਪਾਨਾਂ ਲਹਿਰਾਈਆਂ ਜਾਣ ਪੂਰੇ ਸ਼ਹਾੜੇ ਦੇ ਵਿੱਚ ਔਰ ਇਹ ਧਮਕੀ ਦਿੱਤੀ ਜਾਵੇ ਕਿ ਅਸੀਂ ਤੁਹਾਡੀਆਂ ਦੁਕਾਨਾਂ ਬੰਦ ਕਰ ਦਿਆਂਗੇ ਅਸੀਂ ਤੁਹਾਡਾ ਵਪਾਰ ਬੰਦ ਕਰ ਦਿਆਂਗੇ ਮੈਂ ਜਿੱਥੇ ਸ਼ਹਾੜੇ ਦੇ ਸਾਰੀਆਂ ਪਾਰਟੀਆਂ ਵੱਲੋਂ ਇਹ ਪੂਰੇ ਪ੍ਰਸ਼ਾਸਨ ਨੂੰ آگਾਹ ਕਰਨਾ ਚਾਹੁੰਦਾ ਕਿ ਜੇ ਨਾ ਗੁੰਡਿਆਂ ਅੰਸਰਾਂ ਦੇ ਉੱਤੇ ਕਾਰਵਾਈ ਨਾ ਹੋਈ ਤੇ ਕੱਲ ਜੋ ਧਰਨੇ ਲੱਗਣਗੇ ਜੋ ਸ਼ਹਾੜਾ ਬਾਜ਼ਾਰ ਬੰਦ ਹੋਏਗਾ ਔਰ ਸਾਰੇ ਦੁਕਾਨਦਾਰ ਸਾਥੀਆਂ ਵੱਲੋਂ ਵੀ ਮੈਂ ਪ੍ਰਸ਼ਾਸਨ ਨੂੰ ਸਿੱਧਾ ਸਪਸ਼ਟ ਅਲਟੀਮੇਟਮ ਦਿੰਦਾ ਕੀ ਜਾ ਦੇ ਇਸ ਗੁੰਡਾਗਰਦੀ ਨੂੰ ਤੁਸੀਂ ਰੋਕ ਦਿਓ ਨਹੀਂ ਤੇ ਕੱਲ ਸਾਨੂੰ ਸਾਰਿਆਂ ਨੂੰ ਪੂਰਾ ਛਾੜਾ ਬਾਜ਼ਾਰ ਬੰਦ ਕਰਕੇ ਜੀਟੀ ਰੋਡ ਤੇ ਛਾੜਾ ਚੌਂਕ ਦੇ ਵਿੱਚ ਧਰਨਾ ਦੇਣਾ ਪਵੇਗਾ ਇਹ ਹੁਣੇ ਪ੍ਰਸ਼ਾਸਨ ਦੇ ਹੱਥ 'ਚ ਆ ਕਿ ਇਸ ਗੁੰਡਾਗਰਦੀ ਦੇ ਉੱਤੇ ਨਕੀਲ ਕਸਨੀ ਹੈ ਕਿ ਨਹੀਂ ਕਸਨੀ ਜੇ ਤੁਸੀਂ ਦੇਖੀਓ ਜੀ ਅੱਜ ਵੀ ਜੋ ਮੈਂ ਕੁੰਹਾਂ ਆ ਕੇ ਮੈਂ ਸ਼ਾਮ ਦੇ ਕੋਈ 4 ਤੋਂ 5 ਵਜੇ ਮੈਂ ਆ ਕੇ ਇੱਥੇ ਰਿਹਾ ਹਾਂ ਕਿ ਮੇਰੇ ਉਹਨਾਂ ਦੇ ਕਾਫੀ ਇੱਥੇ ਚਿੰਦੂਨੀ ਜਦੋਂ ਪਤਾ ਲੱਗਾ ਕਿ ਗੱਲ ਕੀ ਹੋਈ ਹੈ ਕਿ ਇਹਨਾਂ ਨੇ ਤੁਹਾਨੂੰ ਦੱਸਿਆ ਹੀ ਨਹੀਂ ਹੈ ਸਰ ਮੈਂ ਬਾਤੀ ਪਤਵੰਤਿਆਂ ਦੱਸਿਆ ਸੀ ਇਹ ਜੋ ਨੰਗਾ ਨਾਚ ਅੱਜ ਹੋਇਆ ਉਹ ਅਟਾਡੇ ਦੇ ਵਿੱਚ ਉਹ ਵੀ ਆ ਕੇ ਬਾਹਰੋਂ ਆ ਕੇ ਕਿਤੇ ਆ ਹਸਪੀਟਲ ਐ ਨਾ ਦੁਕਾਨ ਦੇ ਨਾਲ ਤੇ ਉਹਨਾਂ ਵਾਲੇ ਡਾਕਟਰ ਸਾਹਿਬ ਉਹਨਾਂ ਪਹਿਲਾਂ ਵੀ ਬੜੀਆਂ ਵਧਿੱਕੀਆਂ ਕੀਤੀਆਂ ਨੇ ਹਰ ਵਾਰੀ ਹੀ ਉਹ ਆਪਣਾ ਪਤਾ ਨਹੀਂ ਉਹਦਾ ਲੱਜ਼ਰ ਬਲੈਂਸ ਹੈਗਾ ਪਰ ਚੋੜਦਾ ਨਹੀਂ ਹੈਗਾ ਪਰ ਹਰ ਵਾਰੀ ਇਹਨਾਂ ਦੀ ਕੰਟਰੋਲ ਲਾ ਕੇ ਰੱਖ ਦਿੰਦੇ ਆ ਤੇ ਇਸ ਵਾਰੀ ਵੀ ਉਹਨਾਂ ਨੇ ਜ਼ਿਆਦਾ ਹੀ ਕਰਤਾ ਤੇ ਇਹਨਾਂ ਨੂੰ ਪਹਿਲਾਂ ਰੰਮੀ ਵੱਲੋਂ ਸਮਝਾਉਂਦਾ ਖੜੇ ਤੇ ਬਹੁਤ ਹੀ ਸੀਨੀਅਰ ਨੇ ਸਾਹ ਉਹ ਕਾਂਗਰਸ ਉਹਨਾਂ ਵਾਲਾ ਸਮਝਾਇਆ ਪਰ ਉਹਨਾਂ ਨਾਲ ਵੀ ਬੜੀ ਜ਼ਿਆਦੀ ਇਹਨਾਂ ਨੇ ਬਤਮੀਕੀਆਂ ਬੋਲੇ ਤੇ ਬਹੁਤ ਤੱਕ ਕਮ ਤੱਕ ਹੀ ਬਹੁਤ ਸਾਰਾ ਕੁਝ ਹੈ ਉਸ ਤੋਂ ਬਾਅਦ ਉਹਨੇ ਕੀ ਗੇਰ ਦੇ ਵਿੱਚ ਉਹਨਾਂ ਨੇ ਕੋਈ ਇਹਨਾਂ ਦੇ ਆਪਣੇ ਮਜੀਠੇ ਤੋਂ ਸਪਾਉਂਦੇ ਨੇ 10000 ਨੇ ਉਹਨਾਂ ਨੇ ਆ ਕੇ ਪੂਰਾ ਨੰਗਾ ਨਾਚ ਕੀਤਾ ਛਰੇ ਆ ਉਹਨਾਂ ਨੇ ਦਰਪਾਨਾ ਗੰਦਾਤੀਆਂ ਬਾਕਰ ਪਸਟੋਲ ਪੂਰੀ ਛਰੇ ਆ ਸਾਰੀ ਵੀਡੀਓ ਤੁਹਾਨੂੰ ਮਿਲ ਜਾਈਓਗੀ ਤੇ ਇਹਦੇ ਨਾਲ ਨਾਲ ਇਹ ਕਹਿ ਗਿਆ ਵੀ ਅਸੀਂ ਕੋ ਸੋਪਦੇ ਬੰਦਾ ਹਮੇਸ਼ਾ ਇਕੱਠੇ ਹੁੰਦੇ ਆ ਤੇ ਪੁਲਿਸ ਨਾਦਾ ਰੋਜ਼ ਦਾ ਵਾਸਤਾ ਵਾ ਅਸੀਂ ਕੋਈ ਗੋਦੀ ਪੂਤਰੀ ਪ੍ਰਵਾਹ ਨਹੀਂ ਕਰਦੇ ਇਸ ਕਰਕੇ ਮੈਂ ਪ੍ਰਸ਼ਾਸਨ ਤੋਂ ਮੰਗ ਕਰਦਾ ਵੀ ਇਹਨਾਂ ਦੇ ਖਿਲਾਫ ਸਭ ਤੋਂ ਸਖਤ ਕਾਰਵਾਈ ਕੀਤੀ ਜਾਵੇ ਨਹੀਂ ਤੇ ਫਿਰ ਕੋਈ ਨਾ ਕੋਈ ਜਿਹੜਾ ਸੰਘਰਸ਼ ਲੱਗਿਆ ਜਾਊਗਾ ਜਿਹੜਾ ਸਾਰੇ ਕੌਮ ਨੂੰ ਆਪਾਂ ਸਾਰੇ ਸਾਰੇ ਭਰਾ ਹੋਈ ਇਕੱਠੇ ਹੋਏ ਜਿਵੇਂ ਸ਼ਾਲਾ ਜੀ ਨੇ ਇੱਥੇ ਸਾਡੇ ਪੰਮਾ ਜੀ ਨੇ ਨਾਲ ਆ ਗੁਪਤਨ ਜੀ ਹੋਰ ਵੀ ਸਾਡੇ ਪਤਵੰਤੇ ਸਾਰੇ ਇੱਥੇ ਇਕੱਠੇ ਨੇ ਜੇਕਰ ਇਹਦੇ ਵਾਸਤੇ ਸੋਦੇ ਬਿਲਕੁਲ ਬਣਾਇਆ ਕੀਤਾ ਜਾਊਗਾ ਜੇਕਰ ਰਾਤ ਦੀ ਰਾਤ ਇਹਨਾਂ ਨੂੰ ਵੈਸੇ ਤੋਂ ਹੁਣੇ ਹੀ ਪਰਚਾ ਦਰਜ ਕਰਨਾ ਚਾਹੀਦਾ ਪਰ ਸਾਾਨੂੰ ਇੱਕ ਪ੍ਰਸ਼ਾਸਨ ਤੋਂ ਬਹੁਤ ਆਸ ਵੀ ਆ ਬਹੁਤ ਆਸ ਆ ਕਿ ਇਹ ਹੁਣ ਹੁਣੇ ਹੀ ਕਰ ਦੇਣਗੇ ਕੋਈ ਲੋਕਾਂ ਨੂੰ ਵੀਡੀਓ ਮਹੀਆ ਕਰੰਗਣਾ ਦਾ ਤੇ ਉਸ ਪੱਤਰ ਦੇ ਤਾਪਿੱਤਾ ਨਾਲ ਕਲਪਾਤ ਦੇ ਤੇ ਸੇਕ ਦੇ ਵਿੱਚ ਕਰਦੇ ਧੰਨਵਾਦ ਅੱਜ ਰਹਿਮਦਾਸ ਹਸਤਾਲਾ ਸ਼ਾਟਾ ਤੇ ਲਾਡ ਮੋਟਰ ਵਾਲਿਆਂ ਦਾ ਆਸ ਵਿੱਚ ਗੱਡੀਆਂ ਲਾਉਣ ਤੋਂ ਝਗੜਾ ਹੋਇਆ ਜੀ ਇਹਨਾਂ ਦੋਨਾਂ ਦਾ ਜਿਹੜਾ ਝਗੜਾ ਹੈ ਦੋ ਕੁ ਜੀ ਦੇ ਕਰੀਬ ਹੋਇਆ ਜੀ ਜਿਹਦੇ ਵਿੱਚ ਦੋਨਾਂ ਹੀ ਧਿਰਾਂ ਨੇ ਦਰਖਾਸਤਾਂ ਦਿੱਤੀਆਂ ਹਾਂਜੀ ਤੇ ਇਹ ਹੁਣ ਇਹਦੇ ਸੰਬੰਧੀ ਜਿਹੜੀ ਵੈਰੀਫਾਈਂਗ ਕਰ ਰਹੇ ਆ ਜਿਹੜੀ ਵੀ ਤੇ ਇਤੇ ਦੇ ਖਿਲਾਫ ਕੋਈ ਸਾਨੂੰ ਸਬੂਤ ਆਏ ਤੇ ਖਿਲਾਫ ਕਾਰਵਾਈ ਕੀਤੀ ਜਾਊਗੀ ਸੀਸੀਟੀਵੀ ਵੀ ਬੜੀ ਵਾਇਰਲ ਹੋਈ ਆ ਹਸਪੀਟਲਾਂ ਨੂੰੁੰਡਾ ਕਰਦੇ ਬਤਾਏਗੇ ਨੰਗੀਆਂ ਕਰਪਾਨਾਂ ਪਿਸਤਲ ਲੈ ਕੇ ਆਏਗੇ ਕੋਈ ਨਹੀਂ ਅਸੀਂ ਚੈੱਕ ਕਰ ਰਹੇ ਹਾਂ ਕੋਈ ਗੱਲ ਜਿਹੜਾ ਵੀ ਹੋਊਗਾ ਤੇ ਖਿਲਾਫ ਕਾਰਵਾਈ ਕੀਤੀ ਜਾਊਗੀ ਪਤਾ ਲੱਗਾ ਕਿ ਪਿਸਤਲ ਜਿਹੜਾ ਵਰਤਿਆ ਗਿਆ ਉਹ ਲਾਇਸੈਂਸ ਨਹੀਂ ਆ ਵਿਦਾਊਟ ਲਾਇਸੈਂਸ ਅਸੀਂ ਤਸਦੀਕ ਕਰ ਰਹੇ ਹਾਂ ਤਸਦੀਕ ਕਰਕੇ ਜਿਹੜਾ ਵੀ ਆਊਗਾ ਸਾਹਮਣੇ ਉਹਦੇ ਖਿਲਾਫ ਕਾਰਵਾਈ ਕਰਾਂਗੇ ਲੱਗਦਾ ਉਹ ਫੁਟੋ ਵਾਲਾ ਨਾ ਕਿ ਮੋਸ਼ੂਲੇ ਬਣਾ ਕਰਕੇ ਤਸਦੀਕ ਕਰ ਰਹੇ ਹਾਂ ਤੇ ਕਰਕੇ ਕਰਾਂਗੇ ਸਰ ਕੋਈ ਗ੍ਰਿਫਤਾਰੀ ਹੋਈ ਹੈ ਸਰ ਹੁਣਕੀ ਨਹੀਂ ਤਸਦੀਕ ਕਰਕੇ ਕਾਰਵਾਈ ਕਰਾਂਗੇ